ਇੰਨੀ ਛੇਤੀ ਮੈਨੂੰ ਲੱਗਦਾ ਕੋਈ ਕੱਪੜੇ ਨਹੀਂ ਬਦਲਦਾ ਜਿੰਨੀ ਛੇਤੀ ਲੀਡਰ ਪਾਰਟੀਆਂ ਬਦਲ ਰਹੇ ਆ। ਕੋਈ ਇੱਧਰੋਂ ਉੱਧਰ ਜਾ ਰਿਹਾ, ਕੋਈ ਇੱਧਰੋਂ ਉੱਧਰ ਆ ਜਾ। ਇਹ ਨਹੀਂ ਹੈਗੇ ਵੀ ਬਾਪੂ ਪਿਓ ਦਾਦਾ ਲੀਡਰ ਸੀਗਾ ਤਾਂ ਭਾਈ ਗੱਦੀ ਮਿਲ ਗਈ।
ਹੂੰ।
ਉਹ ਮਿਹਨਤ ਕਰਕੇ ਅੱਗੇ ਆਏ ਨੇ, ਇੱਕ ਯੂਥ ਲੀਡਰ ਨੇ।
ਟੋਲਾਂ ਨੂੰ ਲੈ ਕੇ ਦਲਵੀਰ ਬੜੇ ਚਰਚਾ 'ਚ ਰਹਿੰਦੇ ਰਹੇ।
ਬਿਲਕੁਲ, ਟੋਲ ਨੂੰ ਲੈ ਕੇ ਦੇਖੋ, ਜਦੋਂ ਟੋਲ ਟੈਕਸ ਲੱਗਿਆ ਹਨਾ, ਉਹਨਾਂ ਨੇ MLA ਸੀਗੇ ਉਦੋਂ dhuri ਹਲਕੇ।
ਹੂੰ। ਉਹਨਾਂ ਨੇ ਇੱਕ ਵੱਖਰੀ ਸੜਕ ਹੀ ਬਣਾ ਦਿੱਤੀ ਸੀ ਕਹਿੰਦੇ।
ਬਿਲਕੁਲ
ਪਰ ਜਦੋਂ ਵੀਡੀਓ ਪਾਉਂਦੇ ਨੇ, ਵੀਡੀਓ ਦੇ ਵਿੱਚ ਅਕਸਰ ਜਦੋਂ ਨਿਰਾਸ਼ਾ ਝਲਕਦੀ ਹੈ ਤੇ ਅਕਸਰ ਹਰੇਕ ਲੀਡਰ ਇਹ ਕਹਿੰਦਾ ਜੀ ਮੈਂ ਤਾਂ ਜੀ ਇੱਕ ਆਮ ਜਿਹੇ ਘਰ ਚੋਂ ਉੱਠਿਆ ਸੀਗਾ, ਹੌਲੀ ਹੌਲੀ ਸਿਆਸਤ 'ਚ ਅੱਗੇ ਆਇਆ ਗਾ।
ਕੋਈ ਨਹੀਂ ਹੁੰਦਾ ਜਦੋਂ ਔਖੇ ਸਮੇਂ, ਕੋਈ ਨਹੀਂ ਜਦੋਂ ਹਾਂ ਕਰਦਾ ਲੀਡਰ, ਉਦੋਂ ਤੁਸੀਂ ਮੈਨੂੰ ਮੂਹਰੇ ਕਰ ਦਿੰਦੇ ਹੋ, ਤੇ ਜਦੋਂ ਲੋੜ ਹੁੰਦੀ ਆ, ਜਦੋਂ ਅਸਲੀ ਟਾਈਮ ਹੁੰਦਾ, ਉਦੋਂ ਤੁਸੀਂ ਧੋਖਾ ਕਰ ਜਾਂਦੇ ਹੋ।
ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ।
ਹੁਣ ਵੀ ਉਹਨਾਂ ਨੇ ਇਹੀ ਕਿਹਾ, 12 ਦੇ ਵਿੱਚ ਟਿਕਟ ਦਿੱਤੀ, ਉਹ ਕਹਿੰਦੇ ਮੇਰੀ ਟਿਕਟ ਉਦੋਂ ਕੱਟੀ ਗਈ, ਕਹਿੰਦੇ ਦੱਸੋ ਉਹ ਲੀਡਰ ਅੱਜ ਪਾਰਟੀ ਦੇ ਵਿੱਚ ਹੈਗਾ, ਪਰ ਮੈਂ ਉੱਥੇ ਹੀ ਖੜਾਂਗਾ।
ਜੀ ਜੀ। ਹੂੰ
ਜੇ ਭਗਵੰਤ ਮਾਨ ਕਹਿੰਦੇ ਚੋਣ ਨਾ ਲੜਦੇ ਤਾਂ ਕਹਿੰਦੇ ਮੇਰੀ ਵੀ ਉਦੋਂ ਵੀ ਟਿਕਟ ਕੱਟੀ ਜਾਣੀ ਸੀ MLA ਦੀ, 22 ਦੀਆਂ ਚੋਣਾਂ ਵੇਲੇ ਵੀ।
ਹੂੰ। ਰਾਜਦੀਪ ਜੀ, ਸਿਆਸਤ ਗਰਮਾਉਂਦੀ ਜਾਂਦੀ ਹੈ, ਕਦੇ ਕੋਈ ਨਿਰਾਸ਼ ਹੋ ਜਾਂਦਾ ਹੈ, ਕਦੇ ਕੋਈ ਵੀਡੀਓ ਪਾ ਦਿੰਦਾ ਹੈ ਤੇ ਦਲਵੀਰ ਗੋਲਡੀ ਹੁਣੇ ਵੀ ਨਿਰਾਸ਼ਾ ਝਲਕ ਰਹੀ ਹੈ। ਉਹਨਾਂ ਨੇ ਹੁਣੇ ਹੁਣੇ ਇੱਕ ਵੀਡੀਓ ਪੋਸਟ ਕੀਤੀ ਹੈ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਮੈਨੂੰ ਨਿਰਾਸ਼ਾ ਪੱਲੇ ਪਈ ਹੈ, ਪਾਰਟੀ ਦੇ ਵਿੱਚ ਹੀ ਇੱਕ ਵੱਡਾ ਲੀਡਰ, ਵੱਡਾ ਕੱਦਵਾਰ ਲੀਡਰ ਜਿਹੜਾ ਉਹਨਾਂ ਦੇ ਖਿਲਾਫ ਖੜਾ ਨਜ਼ਰ ਆਉਂਦਾ ਹੈ।
ਬਿਲਕੁਲ ਭਗਤਾ ਜੀ, ਐਤਕੀ ਜਿਹੜੀ ਸਿਆਸਤ ਆ ਨਾ, ਜਿਹੜੀ ਲੋਕ ਸਭਾ 2024 ਦੀਆਂ ਚੋਣਾਂ ਨੇ, ਇਸ ਦੇ ਵਿੱਚ ਇੱਕ ਵੱਖਰਾ ਹੀ ਜਿਹੜਾ ਕਹਿ ਦਈਏ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਦੇਖ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਲੀਡਰ ਪਾਰਟੀਆਂ ਬਹੁਤ ਬਦਲ ਰਹੇ ਆ।
ਹੂੰ।
ਇੰਨੀ ਛੇਤੀ ਮੈਨੂੰ ਲੱਗਦਾ ਕੋਈ ਕੱਪੜੇ ਨਹੀਂ ਬਦਲਦਾ ਜਿੰਨੀ ਛੇਤੀ ਲੀਡਰ ਪਾਰਟੀਆਂ ਬਦਲ ਰਹੇ ਆ। ਕੋਈ ਇੱਧਰੋਂ ਉੱਧਰ ਜਾ ਰਿਹਾ, ਕੋਈ ਇੱਧਰੋਂ ਉੱਧਰ ਆ ਜਾ। ਤੇ ਜਿਹੜੀ ਨਿਰਾਸ਼ਾ ਦੀ ਗੱਲ ਆ, ਇਹ ਜ਼ਰੂਰ ਚੱਲਦੀ ਆ ਤੇ ਹਰ ਵਾਰ ਹੁੰਦਾਗਾ। ਜਦੋਂ ਇੱਕ ਨੂੰ ਟਿਕਟ ਨਹੀਂ ਮਿਲਦੀ, ਕੱਟੀ ਜਾਂਦੀ ਆ, ਫਿਰ ਉਹ ਨਿਰਾਸ਼ ਤੇ ਇੱਕ ਧੜਾ ਤਾਂ ਹੁੰਦਾ ਹੀ ਆ। ਰਹੀ ਗੱਲ ਦਲਵੀਰ ਗੋਲਡੀ ਦੀ, ਹੁਣ ਗੋਲਡੀ ਦਾ ਨਿਰਾਸ਼ ਹੋਣਾ ਇਸ ਕਰਕੇ ਆ ਕਿ ਦੇਖੋ, ਉਹ ਕਹਿੰਦੇ ਇੱਕ ਯੂਥ ਲੀਡਰ ਆ, dhuri ਦੇ ਵਿੱਚ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ।
ਜੀ
ਜਦੋਂ ਪਹਿਲੀ ਵਾਰ ਦੇਖੋ, ਜਦੋਂ ਪੰਜਾਬ ਯੂਨੀਵਰਸਿਟੀ ਤੋਂ ਪ੍ਰੈਜ਼ੀਡੈਂਟ ਚੁਣੇ ਗਏ, ਉਹ ਸਟੂਡੈਂਟ ਪੋਲਿਟਿਕਸ ਤੋਂ ਖੜੇ ਹੋਏ ਲੀਡਰ ਨੇ।
ਜੀ।
ਉਹ ਕੋਈ ਇਹ ਨਹੀਂ ਹੈਗੇ ਵੀ ਬਾਪੂ ਪਿਓ ਦਾਦਾ ਲੀਡਰ ਸੀਗਾ ਤਾਂ ਭਾਈ ਗੱਦੀ ਮਿਲ ਗਈ। ਉਹ ਮਿਹਨਤ ਕਰਕੇ ਅੱਗੇ ਆਏ ਨੇ, ਇੱਕ ਯੂਥ ਲੀਡਰ ਨੇ।
ਹੂੰ।
ਯੂਥਾਂ ਦੇ ਜਿਹੜੇ ਸਾਡਾ ਯੰਗਸਟਰ ਨੌਜਵਾਨ ਆ, ਉਹ ਉਹਨਾਂ ਨੂੰ ਪਸੰਦ ਕਰਦਾਗਾ, ਉਹਨਾਂ ਦੇ ਆਈਡਲ ਵੀ ਨੇ ਉਹ, ਇੱਕ ਵਧੀਆ ਰਸੂਖ ਹੈਗਾ ਉਹਨਾਂ ਦਾ।
ਨੌਜਵਾਨਾਂ ਦੀਆਂ ਮਤਲਬ ਪਿਛਲੇ ਸਮੇਂ ਦੇ ਵਿੱਚ ਬੜੇ ਚਰਚਾ 'ਚ ਰਹੇ ਜਦੋਂ dhuri ਵਾਲੇ ਏਰੀਏ ਦੇ ਵਿੱਚ ਟੋਲ ਸੀਗੇ, ਟੋਲਾਂ ਨੂੰ ਲੈ ਕੇ ਦਲਵੀਰ ਬੜੇ ਚਰਚਾ 'ਚ ਰਹਿੰਦੇ ਰਹੇ।
ਬਿਲਕੁਲ, ਟੋਲ ਨੂੰ ਲੈ ਕੇ ਦੇਖੋ, ਜਦੋਂ ਟੋਲ ਟੈਕਸ ਲੱਗਿਆ ਹਨਾ, ਉਹਨਾਂ ਨੇ MLA ਸੀਗੇ ਉਦੋਂ dhuri ਹਲਕੇ।
ਹੂੰ। ਉਹਨਾਂ ਨੇ ਇੱਕ ਵੱਖਰੀ ਸੜਕ ਹੀ ਬਣਾ ਦਿੱਤੀ ਸੀ ਕਹਿੰਦੇ।
ਬਿਲਕੁਲ, ਤਾਂ ਉਹਨਾਂ ਨੇ ਆਪਣੀ ਜ਼ਮੀਨ ਖਰੀਦੀ, dhuri ਦੇ ਲੋਕਾਂ ਦੇ ਲਈ ਜ਼ਮੀਨ ਖਰੀਦ ਕੇ ਉਹਦੇ ਤੋਂ ਸੜਕ ਬਣਾਤੀ।
ਜੀ।
ਹਾਲਾਂਕਿ ਜਿਹੜੀ ਟੋਲ ਕੰਪਨੀ ਨੇ ਉਹਦੇ ਕੇਸ ਵੀ ਕੀਤਾ।
ਪਰ ਇੱਕ ਗੱਲ ਵੀ ਸਮਝਣੀ ਪੈਣੀ ਨਾ ਇਸ ਦੇ ਵਿੱਚੋਂ ਵੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜ਼ਮੀਨ ਖਰੀਦੀ, ਜ਼ਮੀਨ ਦੇ ਵਿੱਚੋਂ ਸੜਕ ਕੱਢਤੀ, ਪਰ ਜਦੋਂ ਵੀਡੀਓ ਪਾਉਂਦੇ ਨੇ, ਵੀਡੀਓ ਦੇ ਵਿੱਚ ਅਕਸਰ ਜਦੋਂ ਨਿਰਾਸ਼ਾ ਝਲਕਦੀ ਹੈ ਤੇ ਅਕਸਰ ਹਰੇਕ ਲੀਡਰ ਇਹ ਕਹਿੰਦਾ ਜੀ ਮੈਂ ਤਾਂ ਜੀ ਇੱਕ ਆਮ ਜਿਹੇ ਘਰ ਚੋਂ ਉੱਠਿਆ ਸੀਗਾ, ਹੌਲੀ ਹੌਲੀ ਸਿਆਸਤ 'ਚ ਅੱਗੇ ਆਇਆ ਗਾ।
ਨਹੀਂ ਦੇਖੋ, ਇਹ ਚੀਜ਼ਾਂ ਤਾਂ ਜੀ ਆਮ ਗੱਲਾਂ ਦੇ, ਉਹ ਆਮ ਘਰਾਂ ਦਾ ਮਤਲਬ ਇਹ ਹੁੰਦਾ ਵੀ ਅਸੀਂ ਹੁਣ ਗੋਲਡੀ, ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਉਹਦੇ ਕੋਈ ਪਿਓ ਦਾਦੇ ਸਿਆਸਤ 'ਚ ਨਹੀਂ ਸੀਗੇ, ਉਹ ਸਟੂਡੈਂਟ ਪੋਲਿਟਿਕਸ ਤੋਂ ਉੱਠੇ ਆ ਤੇ ਇੱਕ ਆਮ ਪਰਿਵਾਰ, ਇਸੇ ਕਰਕੇ ਉਹ ਕਹਿ ਦਿੰਦੇ ਆ।
ਹੂੰ
ਜ਼ਰੂਰੀ ਨਹੀਂ ਹੁੰਦਾ ਵੀ ਜਿਹਦੇ ਕੋਲੇ ਪੈਸਾ ਨਹੀਂ ਹੈਗਾ ਜਾਂ ਪੈਸਾ ਨਹੀਂ ਹੈਗਾ ਉਹਨੂੰ ਅਸੀਂ ਆਮ ਮੰਨਾਂਗੇ।
ਹੂੰ
ਇਹ ਚੀਜ਼ ਨਹੀਂ ਸਾਡੇ ਵਾਸਤੇ ਹੈਗੀ। ਪਰ ਜਿਹੜੀ ਗੱਲ ਆ, ਦਰਦ ਹੁਣ ਉਹਨਾਂ ਦਾ ਇਸ ਕਰਕੇ ਝਲਕ ਰਿਹਾ। ਉਹ ਕਹਿੰਦੇ ਭਾਈ ਜਦੋਂ ਕੋਈ ਨਹੀਂ ਹੁੰਦਾ, ਜਦੋਂ ਔਖੇ ਸਮੇਂ ਕੋਈ ਨਹੀਂ ਜਦੋਂ ਹਾਂ ਕਰਦਾ ਲੀਡਰ, ਉਦੋਂ ਤੁਸੀਂ ਮੈਨੂੰ ਮੂਹਰੇ ਕਰ ਦਿੰਦੇ ਹੋ, ਤੇ ਜਦੋਂ ਲੋੜ ਹੁੰਦੀ ਆ, ਜਦੋਂ ਅਸਲੀ ਟਾਈਮ ਹੁੰਦਾ, ਉਦੋਂ ਤੁਸੀਂ ਧੋਖਾ ਕਰ ਜਾਂਦੇ ਹੋ।
ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ।
ਹੁਣ ਵੀ ਉਹਨਾਂ ਨੇ ਇਹੀ ਕਿਹਾ ਕਿ ਯਾਰ ਧੋਖਾ ਨਾ ਕਰੋ।
ਜੀ
ਤੁਸੀਂ 12 ਦੇ ਵਿੱਚ ਟਿਕਟ ਦਿੱਤੀ, ਉਹ ਕਹਿੰਦੇ ਮੇਰੀ ਟਿਕਟ ਉਦੋਂ ਕੱਟੀ ਗਈ, ਕਹਿੰਦੇ ਦੱਸੋ ਉਹ ਲੀਡਰ ਅੱਜ ਪਾਰਟੀ ਦੇ ਵਿੱਚ ਹੈਗਾ, ਪਰ ਮੈਂ ਉੱਥੇ ਹੀ ਖੜਾਂਗਾ।
ਜੀ। ਹੂੰ ਜੀ।
ਉਦੋਂ ਬਾਅਦ ਫਿਰ ਕਹਿੰਦੇ ਅੱਗੇ ਆ ਕੇ 19 ਦੇ ਵਿੱਚ ਫਿਰ ਟਿਕਟ ਕੱਟੀ ਜਾਂਦੀ ਹੈ, ਦੱਸੋ ਉਦੋਂ ਕੋਈ ਖੜਾ? ਕਹਿੰਦੇ ਫਿਰ ਉਹ ਲੀਡਰ ਅੱਜ ਪਾਰਟੀ 'ਚ ਨਹੀਂ ਹੈਗੇ, ਪਰ ਮੈਂ ਉੱਥੇ ਹੀ ਖੜਾ। ਉਹਨਾਂ ਦਾ ਆਪਦਾ ਪਰਸਨਲ ਬਿਆਨ ਹੈ ਇਹ।
ਹੂੰ ਜੀ।
ਫਿਰ ਉਸ ਤੋਂ ਬਾਅਦ ਉਹ ਕਹਿੰਦੇ ਅਗਲੇ ਅੱਜ ਤੁਸੀਂ ਜਦੋਂ ਮੁੱਖ ਮੰਤਰੀ ਸਾਹਿਬ ਚੋਣ ਲੜਦੇ ਆ dhuri ਤੋਂ ਆ ਕੇ, ਉਦੋਂ ਕੋਈ ਨਹੀਂ ਹਾਮੀ ਭਰਿਆ ਅੱਗੇ। ਜੇ ਭਗਵੰਤ ਮਾਨ ਕਹਿੰਦੇ ਚੋਣ ਨਾ ਲੜਦੇ ਤਾਂ ਕਹਿੰਦੇ ਮੇਰੀ ਵੀ ਉਦੋਂ ਵੀ ਟਿਕਟ ਕੱਟੀ ਜਾਣੀ ਸੀ MLA ਦੀ, 22 ਦੀਆਂ ਚੋਣਾਂ ਵੇਲੇ ਵੀ।
ਹੂੰ ਜੀ।
ਉਹ ਇੱਕ ਨਿਸ਼ਾਨਾ ਕਰ ਰਹੇ ਨੇ ਕਾਂਗਰਸ ਦੇ ਕਿਸੇ ਵੱਡੇ ਲੀਡਰ ਦੇ ਉੱਤੇ, ਕੋਈ ਵੱਡਾ ਲੀਡਰ ਆ ਵੀ ਜਿਹੜਾ ਉਹਨੂੰ ਨਹੀਂ ਚਾਹੁੰਦਾ।
ਮਤਲਬ ਇਹ ਕਹਿਣਾ ਚਾਹੁੰਦੇ ਨੇ ਕਿ ਵੀ ਜੇ ਭਗਵੰਤ ਮਾਨ ਉੱਥੋਂ ਚੋਣ ਲੜੀ, ਇਸ ਕਰਕੇ ਦਲਵੀਰ ਨੂੰ ਟਿਕਟ ਦਿੱਤੀ ਗਈ ਹੈ।
ਬਿਲਕੁਲ, ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਜੇ ਮੁੱਖ ਮੰਤਰੀ ਜਦੋਂ ਚੋਣ ਲੜਦੇ ਨੇ, dhuri ਤੋਂ ਐਲਾਨ ਕਰਦੇ ਨੇ, ਇੱਕ ਵੱਡਾ ਚਿਹਰਾ ਸੀ, ਕਹਿੰਦੇ ਉਦੋਂ ਕੋਈ ਵੀ ਲੀਡਰ ਨਹੀਂ ਆ ਕੇ ਖੜਿਆ, ਉਦੋਂ ਖੜਦੇ ਕਹਿੰਦੇ ਉਦੋਂ ਦਿੰਦੇ ਕਿਸੇ ਹੋਰ ਨੂੰ ਟਿਕਟ, ਉਦੋਂ ਤਾਂ ਗੋਲਡੀ ਅੱਗੇ ਕਰਤਾ।
ਹੂੰ ਜੀ। ਹੂੰ
ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਜਦੋਂ ਜਿਮਨੀ ਚੋਣ ਭਗਵੰਤ ਮਾਨ ਜਿੱਤ ਜਾਂਦੇ ਨੇ, ਜਦੋਂ dhuri ਤੋਂ MLA ਜਿੱਤ ਜਾਂਦੇ ਨੇ, sangrur ਤੋਂ ਜਿਮਨੀ ਚੋਣ ਹੁੰਦੀ ਹੈ, ਜਦੋਂ ਸਿਮਰਨਜੀਤ ਸਿੰਘ ਮਾਨ ਹੋਰੇ MP ਬਣਦੇ ਨੇ, ਉਦੋਂ ਦਲਵੀਰ ਗੋਲਡੀ ਨੂੰ ਚੋਣ ਲੜਾਈ ਜਾਂਦੀ ਆ ਤੇ ਇਹ ਕਹਿ ਕੇ ਚੋਣ ਲੜਵਾਈ ਜਾਂਦੀ ਹੈ ਕਿ ਤੈਨੂੰ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਟਿਕਟ ਦੇਵਾਂਗੇ।
ਜਿਮਨੀ ਚੋਣ ਹੋਈ, ਹਾਂ ਜੀ। ਹੂੰ ਇਹ ਤਾਂ ਨਹੀਂ ਹੁੰਦਾ ਰਾਜਦੀਪ ਜੀ ਕਈ ਵਾਰੀ ਅੰਦਰ ਖਾਤੇ ਲੱਗਦਾ ਹੋਵੇ ਕਿ ਗੋਲਡੀ ਦਾ ਕੱਦ ਜਿਹੜਾ ਉੱਚਾ ਹੋ ਰਿਹਾ ਹੈਗਾ, ਉਸ ਨੂੰ ਇੱਕ ਪਾਸੇ ਕਰਨ ਦੇ ਲਈ ਕੀਤਾ ਗਿਆ ਹੋਵੇ?
ਬਿਲਕੁਲ ਇਹ ਹੋ ਵੀ ਸਕਦਾ, ਸਿਆਸਤ ਆ, ਸਿਆਸਤ ਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ।
ਹੂੰ
ਸਿਆਸਤ ਦੇ ਵਿੱਚ ਜੇ ਤੁਸੀਂ ਆਪਦਾ ਕੱਦ ਬਰਕਰਾਰ ਰੱਖਣਾ ਤਾਂ ਤੁਹਾਨੂੰ ਕਿਸੇ ਨਾ ਕਿਸੇ ਨੂੰ ਢਾਲ ਲਾਉਣੀ ਪੈਂਦੀ ਹੈ, ਚੀਜ਼ਾਂ ਹੁੰਦੀਆਂ।
ਕਿਉਂਕਿ ਬੜੇ ਚਰਚਾ ਦੇ ਵਿੱਚ ਰਹੇ ਨੇ ਗੋਲਡੀ ਤੇ ਗੋਲਡੀ ਦੇ ਜੀਵਨ ਸਾਥਣ, ਉਹ ਵੀ ਬੜੀ ਚਰਚਾ 'ਚ ਰਹੇ ਨੇ ਚੋਣਾਂ ਦੇ ਵੇਲੇ।
ਦੇਖੋ, ਪੰਜਾਬ ਦੇ ਅੰਦਰ ਦੋ ਯੂਥ ਲੀਡਰ ਆ ਜਿਹੜੇ ਸਭ ਤੋਂ ਵੱਧ ਚਰਚਾ ਦੇ ਵਿੱਚ ਨੇ, ਵੱਡਾ ਨਾਮ ਜਿਨ੍ਹਾਂ ਦਾ ਹੈਗਾ ਗਾ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ 'ਚ ਗੱਲ ਕੀਤੀ ਜਾਵੇ, ਇੱਕ ਤਾਂ ਦਲਵੀਰ ਗੋਲਡੀ ਆਉਂਦਾ, ਦੂਜੇ ਸਾਡੇ ਰਾਜਾ ਵੜਿੰਗ ਆਉਂਦੇ ਨੇ।
ਹੂੰ
ਤੇ ਰਾਜਾ ਵੜਿੰਗ ਦੇ ਵੀ ਧਰਮ ਪਤਨੀ ਅਮਰਤਾ ਵੜਿੰਗ ਵੀ ਪ੍ਰਚਾਰ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਉਹ ਵੀ ਪੂਰਾ ਆਪਦਾ ਜ਼ੋਰ ਰੱਖਦੇ ਨੇ। ਉਧਰ ਦਲਵੀਰ ਗੋਲਡੀ ਦੀ ਪਤਨੀ ਵੀ ਜਿਹੜਾ ਆਪਣਾ ਪੂਰਾ ਪ੍ਰਚਾਰ ਦੇ ਵਿੱਚ ਸਾਥ ਦਿੰਦੀ ਆ, ਆਪਣੇ ਪਤੀ ਦੇ ਨਾਲ ਜਾਂਦੀ ਆ। ਹੁਣ ਵੀ ਜਿਹੜਾ ਉਹ ਕੰਪੇਨ ਕਰਦੇ ਹੋਏ ਨਜ਼ਰ ਆ ਰਹੇ ਸੀ, ਉਮੀਦ ਸੀਗੀ ਉਹਨਾਂ ਨੂੰ, ਕਿਉਂਕਿ ਪਾਰਟੀ ਨੇ ਇੱਕ ਭਰੋਸਾ ਦਵਾਇਆ ਸੀ ਨਾ।
ਜੀ।
ਪਾਰਟੀ ਨੇ ਜਦੋਂ ਜਿਮਨੀ ਚੋਣ ਹੋਈ ਆ, ਜਦੋਂ ਉਹਨਾਂ ਨੂੰ ਟਿਕਟ ਦਿੱਤੀ ਆ, ਜਦੋਂ ਉਹ ਲੜਦੇ ਨੇ ਜਿਮਨੀ ਚੋਣ, ਤਾਂ ਉਦੋਂ ਪਾਰਟੀ ਨੇ ਗੱਲ ਕਹੀ ਸੀ ਕਿ ਲੋਕ ਸਭਾ ਦੀ ਟਿਕਟ ਵੀ ਤੁਹਾਨੂੰ ਮਿਲੂਗੀ।
ਹੂੰ
ਤਾਂ ਉਹ ਤਾਂ ਆਪਦੀਆਂ ਪੂਰੀਆਂ ਤਿਆਰੀਆਂ 'ਚ ਲੱਗੇ ਹੋਏ ਸੀਗੇ, ਲਗਾਤਾਰ ਉਹ ਪਿੰਡਾਂ ਦੇ ਵਿੱਚ ਜਾ ਰਹੇ ਸੀ, ਪ੍ਰਚਾਰ ਕਰ ਰਹੇ ਸੀ, ਸਾਰਾ ਕੁਝ ਆਪਦਾ ਗਤੀਵਿਧੀਆਂ ਸੀਗੀਆਂ ਉਹਨਾਂ ਦੀਆਂ, ਵਰਕਰਾਂ ਦੇ ਨਾਲ ਮੁਲਾਕਾਤ ਸੀਗੀ।
ਹੂੰ ਜੀ
ਪਰ ਜਦੋਂ ਐਨ ਮੌਕੇ ਦੇ ਉੱਤੇ ਆ ਕੇ ਤੁਹਾਡੀ ਇਸ ਤਰੀਕੇ ਦੇ ਨਾਲ ਟਿਕਟ ਕੱਟ ਕੇ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ, ਤਾਂ ਫਿਰ ਉਦੋਂ ਜ਼ਰੂਰ ਮਨ ਦੇ ਵਿੱਚ ਨਿਰਾਸ਼ਾ ਆਉਂਦੀ ਹੈ ਵੀ ਯਾਰ ਮੈਂ ਤਾਂ ਲੰਬੇ ਸਮੇਂ ਤੋਂ ਲੱਗਿਆ ਹੋਇਆ।
ਜੀ।
ਮੋਟੀ ਐਗਜ਼ਾਮਪਲ ਭਗਤਾ ਜੀ ਆਪਾਂ ਆਪਦੇ ਤੇ ਲੈ ਲਈਏ, ਆਪਾਂ ਅੱਜ ਅਦਾਰੇ ਦੇ ਵਿੱਚ ਕੰਮ ਕਰ ਰਹੇ ਹਾਂ, ਆਪਾਂ ਵਧੀਆ ਲੰਬੀ ਮਿਹਨਤ ਕਰੀ ਜਾਂਦੇ ਹਾਂ ਨਾ, ਕੱਲ੍ਹ ਨੂੰ ਕੋਈ ਅਦਾਰੇ ਦੇ ਵਿੱਚ ਕੋਈ ਅਹੁਦੇ ਦੀ ਗੱਲ ਆਉਂਦੀ ਹੈ ਤਾਂ ਉਹ ਆਪਣੀ ਬਜਾਏ ਕਿ ਉਹ ਨਵੇਂ ਆਏ ਬੰਦੇ ਨੂੰ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ, ਤਾਂ ਉਹ ਮਨ ਦੇ ਵਿੱਚ ਸੁਭਾਵਿਕ ਗੱਲ ਆ ਕਿ ਇੱਕ ਇਨਸਾਨ ਦੀ ਫਿਤਰਤ ਆ ਕਿ ਉਹ ਨਿਰਾਸ਼ ਹੁੰਦਾ ਹੀ ਆ।
ਜੀ।
ਤਾਂ ਉਹੀ ਗੋਲਡੀ ਦੇ ਨਾਲ ਹੋਇਆ। ਹਾਲਾਂਕਿ ਉਹ ਸੁਖਪਾਲ ਖਹਿਰਾ ਦੇ ਅਗੇਂਸਟ ਨਹੀਂ ਹੈਗੇ, ਚਰਚਾਵਾਂ ਇਹ ਚੱਲ ਰਹੀਆਂ।
ਨਹੀਂ, ਪਰ ਉਹੀ ਗੱਲ ਹੈ ਜਿਵੇਂ ਤੁਸੀਂ ਕਹਿੰਦੇ ਹੋ ਕਿ ਨਿਰਾਸ਼ਾ, ਇੱਕ ਪਾਸੇ ਨਿਰਾਸ਼ਾ, ਦੂਜੇ ਪਾਸੇ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਵੀ ਮੈਂ ਕੋਈ ਗੱਲ ਨਹੀਂ ਖਹਿਰਾ ਸਾਹਿਬ ਤੁਸੀਂ ਆਓ, ਰਾਜਾ ਵੜਿੰਗ ਜੀ ਤੁਸੀਂ ਆਓ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਚੱਲੂੰਗਾ, ਸਾਰੀ ਕੰਪੇਨ ਕਰੂੰਗਾ, ਮੈਂ ਅੱਜ ਵੀ ਖੜਾ ਕਾਂਗਰਸ ਦੇ ਨਾਲ।
ਦੇਖੋ, ਰਾਜਾ ਵੜਿੰਗ ਜੀ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਹਨਾ ਵੀ ਉਹਨਾਂ ਨਾਲ ਉਹ ਕਿਸ ਤਰ੍ਹਾਂ ਦਾ ਹੈਗਾ, ਪਰ ਸੁਖਪਾਲ ਖਹਿਰਾ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸ਼ਤਾ ਉਹ ਮੈਂ ਉਹਦੇ ਬਾਰੇ ਮੈਂ ਦੱਸ ਸਕਦਾਗਾ। ਕਿਉਂਕਿ ਦੇਖੋ, ਜਦੋਂ ਦਲਵੀਰ ਗੋਲਡੀ ਭਗਵੰਤ ਮਾਨ ਚੋਣ ਲੜਦੇ ਨੇ, 22 ਦੀ ਵਿਧਾਨ ਸਭਾ ਚੋਣ ਹੁੰਦੀ ਆ, ਤਾਂ sukhpal singh khaira ਉਦੋਂ ਜੇਲ੍ਹ ਤੋਂ ਛੁੱਟ ਕੇ ਆਏ ਹੁੰਦੇ ਆ।
ਜੀ
ਤਾਂ ਉਹਨਾਂ ਕੋਲ 17 ਦਿਨ ਸੀਗੇ ਆਪਦੇ ਚੋਣ ਪ੍ਰਚਾਰ ਕਰਨ ਦੇ ਭੁਲੱਥ 'ਚ। ਉਹ ਵੀ MLA ਦੀ ਚੋਣ ਲੜ ਰਹੇ ਸੀ ਤੇ ਇੱਧਰ ਦਲਵੀਰ ਗੋਲਡੀ ਵੀ ਲੜ ਰਿਹਾ ਸੀ। ਆਪਣੀ ਚੋਣ ਵਿੱਚ ਛੱਡ ਕੇ 2 ਦਿਨ ਉਹ ਦਲਵੀਰ ਗੋਲਡੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ ਸੀਗੇ।
ਜੀ।
ਤਾਂ ਗੋਲਡੀ ਉਸ ਚੀਜ਼ ਦਾ ਸਤਿਕਾਰ ਵੀ ਕਰਦਾਗਾ ਵੀ ਉਦੋਂ ਕੋਈ ਲੀਡਰ ਨਹੀਂ ਆਇਆ ਸੀ, ਵੱਡੇ ਵੱਡੇ ਲੀਡਰ ਜਿਹੜੇ ਪਿੱਛੇ ਹਟ ਗਏ ਸੀ, ਕਿਸੇ ਨੇ ਆ ਕੇ ਸਪੋਰਟ ਨਹੀਂ ਕੀਤੀ ਸੀ ਵੀ ਇੱਕ ਪਾਸੇ ਇੱਕ ਮੁੱਖ ਮੰਤਰੀ ਖੜਾ, ਪੂਰੀ ਟੀਮ ਖੜੀ ਆ, ਪੂਰੀ ਪਾਰਟੀ ਖੜੀ ਆ ਤੇ ਇੱਕ ਇਕੱਲਾ ਕੈਂਡੀਡੇਟ ਲੜ ਰਿਹਾ। ਉਦੋਂ ਜੇ ਕੋਈ ਖੜਾ ਸੀ ਆ ਕੇ ਤਾਂ ਉਦੋਂ ਸੁਖਪਾਲ ਸਿੰਘ ਖਹਿਰਾ ਖੜਾ ਸੀ ਆ ਕੇ।
ਜੀ।
ਸੁਖਪਾਲ ਸਿੰਘ ਖਹਿਰਾ ਨੇ ਜਿਹੜੀ ਮਦਦ ਕੀਤੀ ਸੀ, ਕੰਪੇਨ ਕੀਤਾ ਸੀ ਗੋਲਡੀ ਦੇ ਹੱਕ 'ਚ। ਹਾਲਾਂਕਿ ਜਿਹੜੇ ਆਪਦੇ ਵਰਕਰ ਭੁਲੱਥ ਵਾਲੇ ਇਹ ਗੱਲ ਕਹਿੰਦੇ ਸੀ ਕਿ ਖਹਿਰਾ ਸਾਹਿਬ ਆਪਣੇ ਕੋਲ ਤਾਂ ਆਪਦੇ ਕੋਲ ਥੋੜਾ ਸਮਾਂ ਗਾ, ਤੁਸੀਂ ਆਪਦਾ ਹਲਕਾ ਛੱਡ ਕੇ ਉੱਥੇ ਜਾ ਰਹੇ ਹੋ।
ਹੂੰ
ਉਹ ਕਹਿੰਦੇ ਕੋਈ ਨਹੀਂ, ਮੇਰਾ ਭਰਾ ਛੋਟਾ ਤੇ ਮੈਂ ਉਹਦੀ ਮਦਦ ਕਰਨ ਜ਼ਰੂਰ ਜਾਵਾਂਗਾ।
ਹੂੰ
ਤਾਂ ਉਹਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨਾਲ ਕੋਈ ਨਾਰਾਜ਼ਗੀ ਦਲਵੀਰ ਗੋਲਡੀ ਨੂੰ ਹੈ। ਤਾਂ ਜਿਹੜੀਆਂ ਇਸ ਤਰੀਕੇ ਦੀਆਂ ਖਬਰਾਂ ਚਲਾ ਰਹੇ ਆ ਜਾਂ ਇਸ ਤਰੀਕੇ ਦੀਆਂ ਅਫਵਾਹਾਂ ਚੱਲ ਰਹੀਆਂ ਕਿ sukhpal singh khaira ਨੂੰ ਟਿਕਟ ਮਿਲਣ ਕਰਕੇ ਨਾਰਾਜ਼ ਹੋਏ ਆ, ਸੁਖਪਾਲ ਸਿੰਘ ਖਹਿਰਾ ਨਾਲ ਉਹ ਕਹਿੰਦੇ ਮੇਰਾ ਕੋਈ ਗੁੱਸਾ ਨਹੀਂ ਆ, ਮੇਰਾ ਗੁੱਸਾ ਹਾਈ ਕਮਾਂਡ ਦੇ ਨਾਲ ਆ ਵੀ ਹਾਈ ਕਮਾਂਡ ਧੋਖਾ ਕਰਦੀ ਆ, ਹਾਈ ਕਮਾਂਡ ਨੇ ਧੋਖਾ ਕੀਤਾ ਮੇਰੇ ਨਾਲ, ਮੈਨੂੰ ਭਰੋਸਾ ਦਵਾਇਆ ਸੀਗਾ ਤੇ ਉਹ ਭਰੋਸੇ ਦੇ ਉੱਤੇ ਹਾਈ ਕਮਾਂਡ ਆਪਦਾ ਪੂਰਾ ਨਹੀਂ ਉਤਰ ਪਾਈ। ਮੈਨੂੰ ਕਿਹਾ ਗਿਆ ਸੀ ਕਿ ਤੈਨੂੰ ਟਿਕਟ ਮਿਲੂਗੀ ਪਰ ਟਿਕਟ ਨਹੀਂ ਮਿਲ ਗਈ। ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਚਲੋ ਸੁਖਪਾਲ ਸਿੰਘ ਖਹਿਰਾ ਨੂੰ ਜੇ ਟਿਕਟ ਦਿੱਤੀ ਹੈ ਤਾਂ ਮੈਂ ਉਹਨਾਂ ਦਾ ਸਾਥ ਦੇਵਾਂਗਾ, ਮੈਂ ਅੱਜ ਵੀ ਮੋਢੇ ਨਾਲ ਮੋਢਾ ਲਾ ਕੇ ਕੰਪੇਨ ਕਰਾਂਗਾ।
ਜੀ।
ਪਰ ਜਿਹੜੀ ਕਿੱਥੇ ਤਾਂ 100% ਦਿਲੋਂ ਕੰਮ ਕਰਨਾ, ਭੱਜ ਭੱਜ ਕੇ ਕਰਨਾ, ਕਿੱਥੇ ਉੱਤੋਂ ਉੱਤੋਂ ਕਰਨਾ, ਕਿਤੇ ਨਾ ਕਿਤੇ ਮਨ ਦੇ ਵਿੱਚ ਨਿਰਾਸ਼ਾ ਰਹਿ ਜਾਂਦੀ ਆ।
ਹੂੰ ਜੀ। ਨਹੀਂ, ਪਰ ਇਹ ਸਾਰੇ ਨੂੰ ਦੇਖਦੇ ਹੋਏ ਤੁਹਾਨੂੰ ਲੱਗਦਾ ਕਿ ਰੋਸਾ ਗਿਲਾ ਵੱਧ ਸਕਦਾ ਹੈਗਾ?
ਬਿਲਕੁਲ, ਦੇਖੋ ਇਹ ਨੁਕਸਾਨਦਾਇਕ ਚੀਜ਼ਾਂ ਹੁੰਦੀਆਂ ਨੇ, ਇਹਦੇ ਨਾਲ ਕਿਸੇ ਨੂੰ ਨਹੀਂ ਪਰ ਉਹ ਉਮੀਦਵਾਰ ਨੂੰ ਜ਼ਰੂਰ ਇਫੈਕਟ ਪੈਂਦਾ ਗਾ।
ਹੂੰ
ਅੱਛਾ, ਇੱਕ ਚੀਜ਼ ਦਾ ਹੋਰ ਤੁਸੀਂ ਸੁਣਿਓ, ਉਹਦੇ ਵਿੱਚ ਸਪੀਚ ਦੇ ਵਿੱਚ ਉਹਨਾਂ ਨੇ ਕਿਹਾ ਵੀ ਕੁਝ ਬੰਦੇ ਇਹੋ ਜਿਹੇ ਨੇ, 2-4 ਬੰਦੇ ਸਾਡੇ ਹਲਕੇ ਦੇ ਵਿੱਚ, ਜਿਨ੍ਹਾਂ ਨੇ ਮੇਰੀ ਚੋਣ ਦੇ ਵਿੱਚ ਵੀ ਮੈਂ ਜਿੱਤ ਸਕਦਾ ਸੀ ਪਰ ਉਹਨਾਂ ਨੇ ਨੁਕਸਾਨ ਕਰਵਾਇਆ, ਤੇ ਖਹਿਰਾ ਸਾਹਿਬ ਤੁਸੀਂ ਵੀ ਬਚ ਕੇ ਰਹੋ, ਮੈਂ ਤੁਹਾਨੂੰ ਛੋਟਾ ਭਰਾ ਹੋਣ ਦੇ ਨਾਤੇ ਸਲਾਹ ਦੇ ਰਿਹਾ।
ਜੀ ਜੀ। ਹੂੰ
ਇਹਦਾ ਮਤਲਬ ਕਿ ਕੁਝ ਉਹਨਾਂ ਦੇ ਇਲਾਕੇ ਦੇ ਵਿੱਚ ਵੀ ਕੁਝ ਅਜਿਹੇ ਲੀਡਰ ਜਾਂ ਕਹਿ ਦਈਏ ਵਰਕਰ ਹੋ ਸਕਦੇ ਆ, ਕੁਝ ਵੀ ਹੋ ਸਕਦੇ ਆ, ਜਿਹੜੇ ਬੰਦੇ ਨਹੀਂ ਚਾਹੁੰਦੇ ਕਿ ਦਲਵੀਰ ਗੋਲਡੀ ਦਾ ਕੱਦ ਹੋਰ ਉੱਚਾ ਹੋਵੇ, ਦਲਵੀਰ ਗੋਲਡੀ ਕੱਲ੍ਹ ਨੂੰ ਚੋਣਾਂ ਜਿੱਤੇ ਜਾਂ ਇਸ ਤਰੀਕੇ ਦੇ ਨਾਲ ਉਹਨਾਂ ਦੀ ਪਾਰਟੀ 'ਚ ਹੋ ਸਕਦੇ ਆ।
ਹੂੰ
ਸਿੱਧਾ ਸਿੱਧਾ ਉਹਨਾਂ ਨੇ ਇੱਕ ਲੀਡਰ ਦਾ ਤਾਂ ਬਿਨਾਂ ਨਾਮ ਲਏ ਨਿਸ਼ਾਨਾ ਸਾਧ ਦਿੱਤਾ ਕਿ ਇੱਕ ਲੀਡਰ ਨਹੀਂ ਚਾਹੁੰਦਾ ਮੈਨੂੰ, ਵੱਡਾ ਲੀਡਰ ਆ।
ਜੀ।
ਹੁਣ ਇਹ ਵੱਡਾ ਕੱਦ ਕੌਣ ਆ, ਇਹ ਤਾਂ ਗੋਲਡੀ ਸਾਹਿਬ ਜਾਣਦੇ ਆ ਜਾਂ ਉਹ ਬੰਦਾ ਜਾਣਦਾ ਗਾ, ਇਹਦੇ ਬਾਰੇ ਤਾਂ ਹਜੇ ਚਰਚਾ ਹੈ ਨਹੀਂ, ਪਰ ਇਸ ਚੀਜ਼ ਦੇ ਨਾਲ ਪਾਰਟੀ ਨੂੰ ਵੱਡਾ ਨੁਕਸਾਨ ਹੋਵੇਗਾ।
ਹੂੰ ਜੀ।
ਸੁਖਪਾਲ ਖਹਿਰਾ ਨੂੰ ਵੀ ਇਸ ਚੀਜ਼ ਦਾ ਨੁਕਸਾਨ ਸਹਿਣਾ ਪੈ ਸਕਦਾ, ਕਿਉਂਕਿ ਜਿਹੜੀ ਅੰਦਰਲੀ ਇਹ ਕਾਟੋ ਕਲੇਸ਼ ਹੁੰਦਾ ਨਾ, ਇਹ ਬਿਲਕੁਲ ਇਹ ਦੂਜੀ ਧਿਰ ਨੂੰ ਫਾਇਦਾ ਹੋ ਜਾਂਦਾ ਗਾ, ਆਪਸ ਦੇ ਵਿੱਚ ਜ਼ਰੂਰ ਨੁਕਸਾਨਦਾਇਕ ਹੁੰਦਾ।
ਦੂਜੇ ਨੂੰ ਫਾਇਦਾ ਕਰ ਜਾਂਦਾ ਹੈ। ਜੀ
ਮੈਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਇਹ ਸਿਆਸਤ ਆ ਵੈਸੇ ਚੱਲਦਾ ਰਹਿੰਦਾ ਗਾ, ਤੇ ਪਰ ਪਾਰਟੀਆਂ ਨੂੰ ਵੀ ਸਮਝਣਾ ਚਾਹੀਦਾ ਕਿ ਜਿਹੜਾ ਬੰਦਾ ਯਾਰ ਤੁਹਾਡੇ ਨਾਲ ਮੁਸੀਬਤ ਦੇ ਸਮੇਂ ਤੋਂ ਤੁਰਿਆ ਆ ਰਿਹਾ, ਖੜਾ ਗਾ, ਔਖੇ ਸਮੇਂ ਤੁਹਾਨੂੰ ਛੱਡ ਕੇ ਨਹੀਂ ਗਿਆ, ਤੁਸੀਂ ਉਹਨੂੰ ਜ਼ਰੂਰ ਪਹਿਲ ਦਿਆ ਕਰੋ, ਉਹਦਾ ਜ਼ਰੂਰ ਧਿਆਨ ਰੱਖਿਆ ਕਰੋ। ਇਸ ਤਰੀਕੇ ਦੇ ਨਾਲ ਕਿਸੇ ਦੀ ਟਿਕਟ ਕੱਟ ਕੇ ਕਿਸੇ ਨੂੰ ਦੇ ਦੇਣਾ ਇਹ ਬੇਹੱਦ ਵਧੀਆ ਗੱਲ ਨਹੀਂ ਹੈਗੀ।
ਜੀ, ਸ਼ੁਕਰੀਆ ਜੀ।